ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਸੰਗਤ। ਤੇ ਇੱਥੇ ਚਾਹ ਪਕੌੜਿਆਂ ਦਾ ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ। ਅੱਜ ਅਸੀਂ ਜਿੱਥੇ ਕਿ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਸੀ ਸੀਰ ਗੋਵਰਧਨਪੁਰ ਵਿੱਚ ਖੜ੍ਹੇ ਹਾਂ ਤੇ ਅੱਜ ਉਸ ਮਾਲਕ ਦੀ ਕਿਰਪਾ ਨਾਲ ਅਸੀਂ ਇੱਥੇ ਆਈਆਂ ਗਈਆਂ ਸੰਗਤਾਂ ਲਈ ਉਹਨਾਂ ਦੀ ਦਇਆ ਮਿਹਰ ਨਾਲ ਲੰਗਰ ਲਗਾਇਆ ਹੋਇਆ ਹੈ। ਸੋ ਇੰਨੀਆਂ ਸੰਗਤਾਂ ਖੁਸ਼ ਹਨ ਬੇਹੱਦ, ਇਹ ਇਹ ਉਹਨਾਂ ਦੀ ਹੀ ਕਿਰਪਾ ਹੈ। ਸੋ ਹਰ ਆਏ ਸਾਲ ਸਾਡਾ ਇਹ ਜੋ ਲੰਗਰ ਹੈ, ਇਹ ਕੋਈ ਵੀਹਵਾਂ ਲੰਗਰ ਹੈ। ਸੋ ਉਸ ਮਾਲਕ ਦੀ ਕਿਰਪਾ ਹੈ ਕਿ ਜਿਸ ਤਰ੍ਹਾਂ ਅਸੀਂ ਕੁੰਭ ਜਾਂ ਮਹਾਕੁੰਭ ਨਾਲ ਜਾਈਏ, ਉਹ ਬਾਰਾਂ ਸਾਲ ਜਾਂ ਇਸ ਤੋਂ ਵੱਧ ਟਾਈਮ ਬਾਅਦ ਆਉਂਦਾ ਹੈ ਤੇ ਸਾਡਾ ਇਹ ਕੁੰਭ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜੇ ਦਾ ਕੁੰਭ ਹਰ ਆਏ ਸਾਲ ਆਉਂਦਾ ਹੈ, ਜਿੱਥੇ ਕਿ ਲੱਖਾਂ ਕਰੋੜਾਂ ਦੁਨੀਆ ਇਸ ਇਸ ਖੁਸ਼ੀ ਵਿੱਚ ਆ ਕੇ ਸ਼ਾਮਲ ਹੁੰਦੀ ਹੈ ਤੇ ਗੰਗਾ ਵਿੱਚ ਡੁਬਕੀ ਲਗਾਉਂਦੀ ਹੈ। ਤੇ ਇੱਥੋਂ ਉਸ ਮਾਲਕ ਦਾ, ਰਵਿਦਾਸ ਮਹਾਰਾਜ ਦਾ ਇਤਿਹਾਸ ਥਾਂ ਥਾਂ ਤੇ ਸੁਣਿਆ ਜਾਂਦਾ ਹੈ ਤੇ ਉਸ ਇਤਿਹਾਸ ਨੂੰ ਸੁਣ ਕੇ ਲੋਕੀ ਆਪਣੇ ਦਿਲਾਂ ਤੇ ਅਸਰ ਪਾਉਂਦੇ ਹਨ ਤੇ ਜਿਹੜਾ ਕੋਈ ਕਿਸੇ ਆਊਟ ਆਫ ਲਾਈਫ ਤੋਂ ਜਾ ਰਿਹਾ ਹੈ ਤੇ ਉਹ ਵੀ ਆਪਣੀ ਸਿੱਧੀ ਲਾਈਨ ਤੇ ਚੱਲਣ ਦਾ ਯਤਨ ਕਰਦਾ ਹੈ। ਮੈਂ ਜਿਹੜਾ ਕਿ ਅਜੇ ਤੱਕ ਕੋਈ ਇੱਥੇ ਬਨਾਰਸ ਦੇ ਸਥਾਨ ਤੇ ਨਹੀਂ ਪਹੁੰਚਾ, ਉਹਨਾਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਪਹੁੰਚਣ ਕੇ ਦੇਖਣ, ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਣ। ਜੇ ਨਾ ਪੂਰੀਆਂ ਹੋਣ ਤਾਂ ਮੈਂ ਉਹਨਾਂ ਦਾ ਦੇਣਦਾਰ ਹੋਵਾਂਗਾ, ਉਹ ਬਸ਼ਰਤੇ ਕਿ ਉਹ ਇਸ ਸਥਾਨ ਤੇ ਆਪਣੀ ਪੂਰੀ ਸ਼ਰਧਾ ਭਾਵਨਾ ਨਾਲ ਪਹੁੰਚਣ ਤੇ ਆਪਣੇ ਮਨ ਦੇ ਜਿਹੜੀਆਂ ਖੁਸ਼ਹਾਲੀਆਂ ਉਹਨਾਂ ਨੂੰ ਪ੍ਰਾਪਤ ਕਰਨ। ਮੈਂ ਉਹਨਾਂ ਨੂੰ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਸਥਾਨ ਤੇ ਜ਼ਰੂਰ ਪਹੁੰਚੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਜੋ ਬੋਲੇ ਸੋ ਨਿਰਭੈ।
ਜਗਤ ਗੁਰੂ
ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।